ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਆ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਤੇ ਇੱਥੇ ਸਵੇਰ ਦਾ ਟਾਈਮ ਸੀ, 6 ਵੱਜ ਗਏ ਸੀਗੇ ਤੇ ਦਾਲ ਸਬਜ਼ੀ ਥੋੜ੍ਹਾ ਸਾਗ ਘੱਟ ਸੀਗਾ ਤੇ ਮੈਂ ਕਿਹਾ ਚਲੋ ਇਹਨਾਂ ਦੇ ਟਿਫਨਾਂ 'ਚ ਪਾ ਦਾਂਗੇ ਨਾ। ਤੇ ਆਪਣੀ ਮੇਥੀ ਹੋ ਗਈ ਸੀਗੀ ਤਾਂ ਫਿਰ ਉਹ ਮੈਂ ਆਟੇ 'ਚ ਮੇਥੀ ਗੁੰਨ ਲਈ, ਮੇਥੀ ਵਾਲੇ ਪਰੌਂਠੇ ਬਣਾਵਾਂਗੇ। ਵਿੱਚ ਪਿਆਜ਼ ਕੱਟ ਕੇ ਪਾ ਲਿਆ, ਹਰੀ ਮਿਰਚ, ਲੂਣ, ਮਿਰਚ ਮਸਾਲਾ ਸਾਰਾ ਕੁਛ ਪਾ ਲਿਆ ਸੀਗਾ। ਤੇ ਇਹਨਾਂ ਨੂੰ ਵੀ ਆਪਾਂ ਨੋਰਮਲ ਆਟੇ ਵਾਂਗੂ ਜਿੱਦਾਂ ਆਪਾਂ ਗੁੰਨੀ ਦਾ ਉੱਦਾਂ ਗੁੰਨ ਲਵਾਂਗੇ। ਤੇ ਬਾਕੀ ਕਾਫੀ ਜ਼ਿਆਦਾ ਵਧੀਆ ਬਣੇ ਸੀਗੇ ਇਹ, ਤੇ ਪਿਆਜ਼ ਪਿਊਜ਼ ਪਾ ਕੇ ਵਧੀਆ ਹੋ ਜਾਂਦੇ ਆ। ਤੇ ਇੱਥੇ ਮੈਂ ਆਟਾ ਜਿਹੜਾ ਉਹ ਗੁੰਨ ਲਿਆ ਸੀਗਾ ਤੇ ਇੱਥੇ ਮੈਂ ਕਿਸੇ ਭਾਂਡੇ 'ਚ ਕੱਢ ਲੂੰਗੀ ਆਟੇ ਨੂੰ ਤੇ ਬਾਕੀ ਪਰਾਤ ਪਰੂਤ ਆਪਾਂ ਧੋ ਲਵਾਂਗੇ। ਤੇ ਇੱਥੇ ਖਲਾਰਾ ਦੇਖੋ ਕਿੰਨਾ ਜ਼ਿਆਦਾ ਪੈ ਗਿਆ ਸੀ। ਪਹਿਲਾਂ ਮੈਂ ਦੂਸਰਾ ਆਟਾ ਗੁੰਨਿਆ ਸਿੰਪਲ ਰੋਟੀਆਂ ਲਈ, ਜਿਹੜਾ ਇਹਨਾਂ ਦੇ ਟਿਫਨ 'ਚ ਡੱਬਿਆਂ 'ਚ ਪਾਉਣਾ ਸੀਗਾ ਨਾ, ਕੰਮ 'ਤੇ ਜਿਹੜਾ ਲੈ ਕੇ ਜਾਣੀ ਆ। ਫਿਰ ਮੈਂ ਇਹ ਮੇਥੀ ਵਾਲਾ ਗੁੰਨਿਆ ਸੀ, ਉਹਦੇ ਕਰਕੇ ਕਾਫੀ ਜ਼ਿਆਦਾ ਖਲਾਰਾ ਪੈ ਗਿਆ ਤੇ ਨਾਲ ਦੀ ਨਾਲ ਆਪਾਂ ਸਫਾਈ ਕਰ ਦਿੱਤੀ ਸੀ। ਇੱਥੇ ਪਰੌਂਠੇ ਜਿਹੜੇ ਆਪਣੇ ਬਣ ਗਏ ਸੀ। ਹਾਂਜੀ, ਟਾਈਮ ਹੋ ਗਿਆ ਦੁਪਹਿਰ ਦੇ 12:30 ਤੇ ਆਪਾਂ ਲੱਗੇ ਸੀ ਬਣਾਉਣ ਚੌਲ। ਤੇਲ ਮੈਂ ਇੱਧਰ ਰੱਖ ਲਿਆ ਸੀਗਾ ਗਰਮ ਹੋਣਾ ਤੇ ਪਿਆਜ਼ ਖਤਮ ਹੋ ਗਏ ਸੀਗੇ, ਬਸ ਦੋ ਸੀ ਛੋਟੇ ਛੋਟੇ ਜਿਹੇ, ਉਹ ਕੱਟ ਲਏ। ਚਾਵਲ ਜਿਹੜੇ ਆ ਉਹ ਧੋ ਲਏ ਆ ਤੇ ਇੱਧਰ ਫੁੱਲ ਵੜੀਆਂ ਜਿਹੜੀਆਂ ਸੀ ਉਹ ਭਿਉਂ ਕੇ ਰੱਖੀਆਂ ਆ ਤੇ ਬਾਕੀ ਲੂਣ ਵਾਲੇ ਚੌਲ ਬਣਾਵਾਂਗੇ। ਦਾਲ ਸਬਜ਼ੀ ਹੈ ਨਹੀਂ ਸੀ ਕੋਈ, ਸਾਗ ਤੋੜ ਕੇ ਅਸੀਂ ਰਾਤੀ ਸਵੇਰੇ ਮੇਥੀ ਵਾਲੇ ਪਰੌਂਠੇ ਬਣਾ ਲਏ ਸੀਗੇ, ਤਾਂ ਕਰਕੇ ਉਹ ਹੁਣ ਫਿਰ ਮੰਮੀ ਚੌਲ ਲਿਆਏ ਸੀ।
ਹਾਂਜੀ, ਇੱਥੇ ਮੈਂ ਲੱਗ ਪਈ ਸੀ ਭਾਂਡੇ ਧੋਣ, ਟਾਈਮ 4 ਕੁ ਵੱਜ ਗਏ ਸੀਗੇ, ਚਾਹ ਪੀ ਲਈ ਸੀਗੀ ਤੇ ਫਿਰ ਚੌਲ ਵੀ ਥੋੜ੍ਹੇ ਜਿਹੇ ਬਚ ਗਏ ਸੀ ਦੁਪਹਿਰੇ ਜਿਹੜੇ ਬਣਾਏ ਸੀ, ਉਹ ਮੈਂ ਫਿਰ ਕਿਸੇ ਭਾਂਡੇ 'ਚ ਕੱਢ ਕੇ ਰੱਖ ਲਏ ਤੇ ਕੁੱਕਰ ਧੋ ਲਿਆ, ਕਿਉਂਕਿ ਅੱਜ ਬਣਾਉਣੇ ਸੀਗੇ ਕਾਲੇ ਚਣੇ ਤੇ ਉਹ ਫਿਰ ਹੈ ਨਾ ਸੀਟੀਆਂ ਲਵਾਉਣੀਆਂ ਸੀ ਉਹਨਾਂ ਨੂੰ, ਕੁੱਕਰ 'ਚ ਨਾਲੇ ਬਣਾਉਣੇ ਸੀ ਤਾਂ ਕਰਕੇ। ਤੇ ਫਿਰ ਨਾਲੇ ਭਾਂਡੇ ਹੋਏ ਸੀ ਕਾਫੀ ਜ਼ਿਆਦਾ ਦੁਪਹਿਰ ਦੇ ਵੀ, ਜਦੋਂ ਚੌਲ ਚੂਲ ਖਾਧੇ ਸੀਗੇ ਨਾ, ਉਹ ਵੀ ਸੀਗੇ ਤਾਂ ਕਰਕੇ। ਤੇ ਫਟਾਫਟ ਇੱਥੇ ਜਿਹੜੇ ਭਾਂਡੇ ਆ ਉਹ ਮੈਂ ਧੋ ਲੂੰਗੀ। ਸਾਰੇ ਭਾਂਡੇ ਧੋ ਹੋ ਗਏ ਸੀਗੇ, ਵਿੱਚ ਥੋੜ੍ਹੀ ਵੀਡੀਓ ਕੱਟ ਦਿੰਦੀ ਕਿਉਂਕਿ ਲੰਬੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਤਾਂ ਕਰਕੇ। ਤੇ ਇੱਥੇ ਆਪਾਂ ਰੱਖ ਲਿਆ ਕੁੱਕਰ ਤੇ ਇਹਦੇ ਵਿੱਚ ਪਾਵਾਂਗੇ ਤੇਲ ਤੇ ਫਟਾਫਟ ਜਿਹੜਾ ਤੜਕਾ ਆ ਉਹ ਆਪਾਂ ਲਗਾ ਲਾਂਗੇ। ਪਿਆਜ਼, ਅਦਰਕ, ਲਸਣ ਗ੍ਰਾਈਂਡ ਕਰ ਲਿਆ ਸੀਗਾ ਮੈਂ ਤੇ ਬਾਕੀ ਟਮਾਟਰ ਤੇ ਮਿਰਚਾਂ ਬਾਅਦ 'ਚੋਂ ਕਰੂੰਗੀ ਅਲੱਗ ਤੋਂ। ਤੇ ਇੱਥੇ ਨਾਲ ਦੀ ਨਾਲ ਨਾ ਮੈਂ ਮਿਰਚਾਂ ਦੀਆਂ ਜਿਹੜੀਆਂ ਡੰਡੀਆਂ ਆ ਉਹ ਤੋੜ ਕੇ ਰੱਖ ਲੂੰਗੀ, ਕਿਉਂਕਿ ਵਿੱਚ ਕਾਫੀ ਜ਼ਿਆਦਾ ਪੱਤੇ ਪੁੱਤੇ ਜਿਹੇ ਹੋਰ ਹੀ ਤਰ੍ਹਾਂ ਦੇ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਸਾਫ਼ ਹੋ ਜੂਗੀਆਂ ਇਹ। ਤੇ ਨਾਲ ਦੀ ਨਾਲ ਆਪਾਂ ਤੜਕਾ ਲਗਾ ਲੈਂਦੇ ਹਾਂ। ਤੇ ਇੱਥੇ ਮੈਂ ਪਾ ਤਾ ਸੀ ਜੀਰਾ ਤੇ ਬਾਕੀ ਜਿਹੜਾ ਪਿਆਜ਼, ਅਦਰਕ, ਲਸਣ ਸੀ ਉਹ ਪਾ ਕੇ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਭੁੰਨਾਂਗੇ। ਤੇ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਭੁੱਜ ਗਏ ਸੀ ਇਹ ਚੰਗੀ ਤਰ੍ਹਾਂ ਨਾਲ। ਤੇ ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚਾਂ ਦਾ ਜਿਹੜਾ ਪਿਊਰੀ ਜਿਹੀ ਬਣਾਈ ਆ ਉਹ ਪਾ ਦੇਵਾਂਗੇ। ਹਾਂਜੀ, ਮੈਂ ਲੱਗ ਪਈ ਸੀ ਰੋਟੀ ਬਣਾਉਣ ਤੇ ਸਬਜ਼ੀ ਜਿਹੜੀ ਚਣਿਆਂ ਦੀ ਉਹ ਆਪਣੀ ਬਣ ਗਈ ਸੀਗੀ ਤੇ ਇੱਥੇ ਦੁੱਧ ਵੀ ਆਪਾਂ ਉਬਲਣਾ ਰੱਖ ਦਿੱਤਾ ਇੱਕ ਪਾਸੇ। ਤੇ ਅੱਜ ਮੈਂ ਗੈਸ 'ਤੇ ਲੱਗ ਪਈ ਸੀ ਕਿਉਂਕਿ ਥੋੜ੍ਹੇ ਜਿਹੇ ਸੱਤ ਅੱਠ ਕੁ ਫੁਲਕੇ ਬਣਾਉਣੇ ਸੀਗੇ, ਤਾਂ ਕਰਕੇ। ਚੌਲ ਪਏ ਸੀਗੇ ਦੁਪਹਿਰ ਦੇ ਤੇ ਫਿਰ ਨਾਲੇ ਛੋਲਿਆਂ ਦੀ ਤਰੀ ਸੀਗੀ, ਉਹਦੇ ਨਾਲ ਵੀ ਜਿਹਨੇ ਖਾਣੇ ਹੋਣਗੇ ਉਹਨੇ, ਤੰਨੂ ਖਾਂਦਾ ਹੁੰਦਾ ਆ, ਜਾਂ ਜੇ ਮਤਲਬ ਥੋੜ੍ਹੇ ਹੋਣ, ਜੇ ਦੋ ਤਿੰਨ ਜਣੇ ਨੂੰ ਆਉਂਦੇ ਆ ਤਾਂ ਅਸੀਂ ਖਾ ਲਏ ਸੀਗੇ ਥੋੜ੍ਹੇ ਥੋੜ੍ਹੇ, ਅਸੀਂ ਲੈ ਲਏ ਸੀ ਥੋੜ੍ਹੇ ਜਿਹੇ, ਤੰਨੂ ਨੂੰ ਦੇ ਤੇ ਸੀ। ਤੇ ਸਮਰ ਦੇ ਪਾਪਾ ਥੋੜ੍ਹੇ ਘੱਟ ਖਾਂਦੇ ਆ ਚੌਲ ਤੇ ਉਹ ਫਿਰ ਰੋਟੀ ਖਾਂਦੇ ਹੁੰਦੇ ਜ਼ਿਆਦਾਤਰ। ਤੇ ਬਾਕੀ ਫਟਾਫਟ ਜਿਹੜਾ ਮੈਂ ਇੱਥੇ ਰੋਟੀ ਲਾ ਲੂੰਗੀ, ਨਾਲ ਹੀ ਫਿਰ ਆਪਣਾ ਨਾ ਦੁੱਧ ਵੀ ਉਬਲ ਜੂਗਾ। ਫਿਰ ਮੈਂ ਦੂਜੇ ਪਾਸੇ ਰੱਖ ਦਿੱਤਾ ਸੀ, ਪਰ ਇੱਧਰ ਥੋੜ੍ਹਾ ਡਰ ਲੱਗਦਾ ਰਹਿੰਦਾ ਆ, ਜਿਹੜਾ ਇਹਦਾ ਆਹ ਸਟੈਂਡ ਜਿਹੇ ਹੁੰਦੇ ਆ ਨਾ, ਉਹ ਟੁੱਟ ਗਿਆ ਆ। ਕਾਫੀ ਟਾਈਮ ਹੋ ਗਿਆ ਟੁੱਟਿਆ ਨੂੰ, ਇਹ ਮਿਲਦਾ ਨਹੀਂ ਹੈਗਾ ਇੱਥੇ, ਭਾਈ ਕੋਈ ਆਉਂਦਾ ਨਹੀਂ ਸ਼ਹਿਰੋਂ, ਮਤਲਬ ਜੇ ਜਾਈਦਾ ਆ ਚੇਤਾ ਭੁੱਲ ਜਾਂਦਾ, ਕਿਉਂਕਿ ਇਹ ਨਾਲ ਲੈ ਕੇ ਜਾਣਾ ਪੈਣਾ ਸ਼ਾਇਦ, ਪਤਾ ਨਹੀਂ ਕਿੱਦਾਂ ਆ ਹੈ ਨਾ, ਅਤੇ ਵੀ ਹੋਰ ਵੱਡਾ ਛੋਟਾ ਨਾ ਆ ਜਾਵੇ ਜਾਂ ਕਿੱਦਾਂ ਹੈ ਨਾ।
ਹਾਂਜੀ, ਲਓ ਜੀ, ਦੁੱਧ ਵੀ ਉਬਲ ਗਏ ਆਪਣੇ ਜਿਹੜੇ ਲਿਆਂਦੇ ਸੀ ਦੋਨੀ, ਤੇ ਗੈਸ ਵੀ ਸਾਫ਼ ਕਰਕੇ ਕੁੱਕਰ ਮੈਂ ਇੱਥੇ ਰੱਖਤਾ ਸੀ।
ਆ ਉਹ ਹੋ ਗਏ ਸੀਗੇ।
ਫਿਰ ਸੈਲਫ 'ਤੇ ਜ਼ਿਆਦਾ ਭਰੀ ਭਰੀ ਲੱਗਦੀ ਸੀਗੀ, ਤੇ ਇਹਦੇ ਵਿੱਚ ਚੌਲ ਆ ਤੇ ਫਿਰ ਹੁਣ ਖਾ ਹੋ ਜਾਣੀ। ਰੋਟੀ ਵੀ ਬਣਾ ਲਈ ਆ, ਬਸ ਖਾਣ ਵਾਲੀ ਰਹਿੰਦੀ, ਤੇ ਫਿਰ ਉਹ ਵਾਲੇ ਭਾਂਡੇ ਰਹਿ ਜਾਣੇ ਆ। ਤੇ ਬਾਕੀ ਸਾਰਾ ਹੀ ਆਪਾਂ ਖਲਾਰਾ ਖਲੂਰਾ ਨਾਲ ਦੀ ਨਾਲ ਹੀ ਚੱਕ ਦਿੱਤਾ, ਤੇ ਹੁਣ ਅੰਦਰ ਜਾ ਕੇ ਦੇਖਦੇ ਹਾਂ, ਕੱਪੜੇ ਕੁੱਪੜੇ ਤੈਅ ਲਾਉਣੇ ਆ, ਤੇ ਥੋੜ੍ਹਾ ਜਿਹਾ ਦੇਖਦੀ ਹਾਂ, ਸਿਲਾਈ ਦਾ ਕੰਮ ਕਰਦੀ ਹਾਂ ਆਪਣਾ। ਮੇਰਾ ਸੂਟ ਉਹਦੇ ਤਰਪਾਈਆਂ ਕਰਨੇ ਹੈ ਨਾ, ਕੱਚੇ ਕਰਨ ਵਾਲੇ ਰਹਿੰਦੇ ਆ, ਤੇ ਬਾਹਾਂ ਲਗਾਉਣੀਆਂ ਆ, ਇੰਨਾ ਕੁ ਕੰਮ ਰਹਿੰਦਾ ਆ, ਤੇ ਹੁਣ ਉਹ ਕਰਦੇ ਆ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਟਾਈਮ ਹੋ ਗਿਆ 8:45, ਰੋਟੀ ਖਾ ਲਈ ਸੀਗੀ ਤੇ ਭਾਂਡੇ ਵਗੈਰਾ ਵੀ ਸਾਰੇ ਮੈਂ ਧੋ ਆਈ ਆ। ਤੇ ਪਹਿਲਾਂ ਮੈਂ ਰੋਟੀ ਰੂਟੀ ਬਣਾ ਕੇ ਲੱਗ ਪਈ ਸੀਗੀ ਜੈਂਪਰ ਸੀਣ, ਤੇ ਮੈਂ ਸੀ ਕੇ ਇੱਥੇ ਰੱਖ ਲਿਆ ਆ। ਤਰਪਾਈ ਦੇਖਦੀ ਹਾਂ, ਜੇ ਜੀ ਕੀਤਾ ਕਰ ਲੂੰਗੀ, ਨਹੀਂ ਤਾਂ ਮੈਂ ਹੁਣ ਨਹੀਂ ਕਰਨੀ, ਸਵੇਰ ਨੂੰ ਹੀ ਕਰੂੰਗੀ। ਮੇਰਾ ਹੀ ਸੀਗਾ ਸੂਟ ਇਹ, ਤੇ ਦੋਨੀ ਸੌਂ ਗਏ ਆ, ਸਮਰ ਵੀ ਉਹਦੇ ਪਾਪਾ ਵੀ। ਤੇ ਕੱਪੜਿਆਂ ਦੀਆਂ ਮੈਂ ਤੈਹਾਂ ਜਿਹੜੀਆਂ ਲਗਾਤੀਆਂ ਸੀ, ਤੇ ਸਮਰ ਦੇ ਪਾਪਾ ਦਾ ਨਾ ਟਰੈਕ ਸੂਟ ਜਿਹਾ ਆ ਮੋਟਾ, ਤੇ ਇਹਦੀ ਹੁਣ ਮੈਂ ਦੇਖਦੀ ਸਵੇਰ ਨੂੰ ਥੱਲੇ ਜਿਹੜੀ ਆ ਅਲਮਾਰੀ ਹੈ ਨਾ, ਇਹ ਦੇਖਦੀ ਹਾਂ ਇਹਦੀ ਸੈਟਿੰਗ ਜੀ, ਇਹਨੂੰ ਖਾਲੀ ਕਰਦੀ ਹਾਂ, ਇੱਦਾਂ ਦੇ ਕੋਟੀਆਂ ਕੋਟ ਵਗੈਰਾ ਮੋਟੇ ਕੱਪੜੇ ਰੱਖਣ ਵਾਸਤੇ ਹੈ ਨਾ, ਕਿਉਂਕਿ ਉੱਪਰ ਫਿਰ ਉੱਪਰ ਤੱਕ ਤੈਹਾਂ ਜਦੋਂ ਉੱਪਰ ਜ਼ਿਆਦਾ ਉੱਚੀਆਂ ਹੋ ਜਾਂਦੀਆਂ ਫਿਰ ਕੱਪੜੇ ਡਿੱਗਦੇ ਰਹਿੰਦੇ, ਤਾਂ ਕਰਕੇ ਤੇ ਥੋੜ੍ਹੀ ਜਿਹੀ ਸੈਟਿੰਗ ਕਰੂੰਗੀ। ਤੇ ਬਾਕੀ ਮੈਂ ਰਾਤ ਨੂੰ ਹੀ ਥੋੜ੍ਹਾ ਜਿਹਾ ਇੱਦਾਂ ਦਾ ਕੰਮ, ਮਤਲਬ ਖਲਾਰਾ ਜਿਹਾ ਥੋੜ੍ਹਾ ਜਿਹਾ ਚੱਕ ਕੇ ਹੀ ਪੈਂਦੀ ਹੁੰਦੀ ਹਾਂ, ਰਸੋਈ ਵੀ ਸਾਫ਼ ਕਰ ਲੈਂਦੀ ਹੁੰਦੀ ਸਵੇਰ ਨੂੰ, ਫਿਰ ਥੋੜ੍ਹਾ ਸੌਖਾ ਹੋ ਜਾਂਦਾ ਕੰਮ ਕਰਨਾ। ਤੇ ਹੁਣ ਵੀ ਮੈਂ ਇਹ ਕੱਪੜੇ ਸਵੇਰ ਨੂੰ ਸੈਟਿੰਗ ਇਹਨਾਂ ਦੀ ਕਰ ਦੂੰਗੀ, ਤੈਹਾਂ ਲਗਾ ਦਿੱਤੀਆਂ ਆ, ਤੇ ਸੋਫੇ ਵਗੈਰਾ ਵੀ ਥੋੜ੍ਹੇ ਬਹੁਤੇ ਝਾੜਤੇ ਸੀ, ਬਾਕੀ ਹੋਰ ਕਰ ਦਾਂਗੇ। ਤੇ ਬਾਕੀ ਫਿਰ ਹੈ ਨਾ ਸੌਖਾ ਇੱਦਾਂ ਝਾੜੂ ਫਿਰ ਜਾਂਦਾ। ਚਾਦਰ ਵੀ ਮੈਂ ਥੋੜ੍ਹੀ ਜਿਹੀ ਸ਼ਾਮਾਂ ਨੂੰ ਹੀ ਝਾੜ ਝੂੜ ਲੈਂਦੀ ਹੁੰਦੀ ਹਾਂ, ਤੇ ਫਿਰ ਬਸ ਪਈ ਦਾ ਜਾਂਦਾ, ਚਾਦਰ ਠੀਕ ਹੀ ਹੁੰਦੀ, ਉੱਪਰ ਨਹੀਂ ਹੁੰਦਾ ਇੰਨਾ ਕੁਛ। ਤੇ ਫਿਰ ਤਾਂ ਇਹਨਾਂ ਦੇ ਜੇ ਸੁੱਤੇ ਵੀ ਹੋਣ ਤਾਂ ਵੀ ਫਿਰ ਮੈਂ ਝਾੜੂ ਝੂੜੂ ਫੇਰ ਲੈਂਦੀ ਹੁੰਦੀ ਹਾਂ। ਤੇ ਬਾਕੀ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।